ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel R G K T V ਉੱਤੇ। ਤੇ ਅੱਜ ਪਹੁੰਚੇ ਸੀ ਆਪਾਂ ਚੜਿੱਕ ਮੰਡੀ, ਜੋ ਕਿ ਪਸ਼ੂਆਂ ਦਾ ਬਹੁਤ ਵਧੀਆ ਵੱਡਾ ਮੇਲਾ ਲੱਗਿਆ ਹੋਇਆ, ਜੋ ਪਹਿਲਾ ਮੇਲਾ ਹੈਗਾ, ਇਹ ਸਟਾਰਟਿੰਗ ਹੋਈ ਹੈ ਇਹਦੀ ਮੇਲੇ ਦੀ। ਤੇ ਉੱਤੇ ਬਾਈ ਆਪਾਂ ਡਾਕਟਰ ਸਾਹਿਬ ਨੂੰ ਮਿਲੇ ਸੀਗੇ। ਤੇ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਕਿਹੜੇ ਕਿਹੜੇ ਪ੍ਰੋਡਕਟ ਨੇ ਤੇ ਉਹਦਾ ਦਰਸ਼ਕਾਂ ਨੂੰ ਜਾਣਕਾਰੀ ਦਿਓ ਉਹਦੇ ਬਾਰੇ।
आजकल जो सबसे बड़ी प्रॉब्लम आ रही है पशुओं की, पशुओं का ना ठहरना। बार बार पशु फिर जाता है, टिक्के लगवा रहे हैं उसको, कम हीट में है, लंबी हीट में है, इस तरह की जो प्रॉब्लम है सबसे ज़्यादा चली हुई है।
ਹੂੰ
तो उसका सोल्यूशन लेके आए हैं we health कंसीवर।
ਹੂੰ
अगर आप अपने पशु को जो भी हीट में नहीं आ रहा, कम हीट में है या लंबी हीट में चल रहा है, इस तरह की कोई भी प्रॉब्लम है, अगर उसको we health कंसीवर के तीन पैकेट, इसके अंदर प्लास्टिक का चम्मच है, दो चम्मच डेली खिलाने हैं तसले के अंदर आटा चोकर या पेड़ी में, अगर साठ दिन लगातार खिला देते हैं तो ये नब्बे परसेंट चांसेस बढ़ा देगा उसको कंसीव करवाने के लिए। क्योंकि सबसे बड़ी प्रॉब्लम इस टाइम पूरे इंडिया में ही चली हुई है, पशु का गाभिन ना होना, उसका इलाज लेके आए हैं हम। तो मैं सभी पशुपालक भाइयों से विनती करूंगा कि भी अगर आपका पशु भी हीट में नहीं आ रहा, गाभिन नहीं हो रहा, इस तरह की जो भी प्रॉब्लम है, आप अपने पशु को we health कंसीवर के तीन पैकेट जरूर खिलाएं। साठ ग्राम की ये एक जो चम्मच डाला गया इसके अंदर, दो चम्मच की डोज है, पचास ग्राम डेली। सिर्फ साठ दिन मैं आपसे रिक्वेस्ट करूंगा कि आप अपने पशु को, ये ये ਇੱਕ ਕਿਲੋ ਦੀ ਪੈਕਿੰਗ ਹੈਗੀ, ਤਿੰਨ ਕਿਲੋ ਪਾਉਣਾ ਹੈਗਾ, ਤਿੰਨ ਕਿਲੋ ਸੱਠ ਦਿਨ ਤੱਕ ਖਤਮ ਹੋ ਜਾਊਗਾ।
ਇਹ ਕਿੰਨੇ ਕਿੰਨੇ ਕਿਲੋ ਪਾਉਣਾ ਆਪਾਂ ਨੇ ਪਸ਼ੂ ਨੂੰ ਇੱਕ ਨੂੰ? ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸੱਠ ਦਿਨ ਦੇ ਬਾਅਦ ਤੋਂ ਤੁਹਾਡੇ ਪਸ਼ੂ ਅਧਿਕਤਰ ਗੱਭਣ ਹੋ ਜਾਣੇ ਆ।
ਠੀਕ ਹੈ।
ਇਹ ਉਸਦੇ ਅੰਦਰ ਦੀ ਜਿਹੜੀ ਕਮੀਆਂ ਹੈਗੀ ਉਹਨਾਂ ਨੂੰ ਦੂਰ ਕਰਦਾ ਹੈਗਾ।
ਹੂੰ
ਇਹਦੇ ਅੰਦਰ ਬੀਟਾ ਕੈਰੋਟਿਨ ਹੈਗਾ, ਜਿਹੜਾ ਓਵੇਰੀਅਨ ਫੋਲੀਕਲ ਬਣਦਾ ਹੈਗਾ, ਉਹਦੀ ਕੁਆਲਿਟੀ ਨੂੰ ਇੰਪਰੂਵ ਕਰੂਗਾ ਤੇ ਉਹਦੇ ਗੱਭਣ ਹੋਣ ਦੇ ਚਾਂਸਸ ਨੂੰ ਵਧਾ ਦੂਗਾ।
ਹੂੰ ਹੂੰ ਜਿਹੜੇ ਡਾਕਟਰ ਸਾਹਿਬ, ਇਹ ਮਤਲਬ ਗੱਭਣ ਨਾ ਹੋਣ ਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਹੈਗਾ, ਕਾਰਨ ਮਿੱਟੀ ਦੇ ਅੰਦਰ ਹੈਗਾ। ਮਿੱਟੀ ਦੇ ਅੰਦਰ ਅੱਜ ਕੱਲ੍ਹ ਕਮੀ ਬੜੀ ਹੈਗੀ, ਉਹੀ ਕਮੀ ਫਸਲਾਂ ਦੇ ਅੰਦਰ ਹੈਗੀ।
ਠੀਕ ਹੈ। ਹੂੰ ਹੂੰ
ਜਿਹੜੀ ਪਸ਼ੂ ਚਾਰਾ ਪੱਠੇ ਖਾ ਰਹੇ ਹੈਗੇ, ਪੱਠਿਆਂ ਦੇ ਅੰਦਰ ਕਮੀ ਹੈਗੀ, ਇਹ ਉਹਨਾਂ ਕਮੀਆਂ ਨੂੰ ਦੂਰ ਕਰਦਾ ਹੈਗਾ।
ਹੂੰ ਹੂੰ ਹੂੰ
ਵੀ ਹੈਲਥ ਕੰਸੀਵਰ ਜਿਹੜਾ ਹੈਗਾ, ਵਿਟਾਮਿਨਸ ਔਰ ਮਿਨਰਲਸ ਦਾ ਕੰਬੀਨੇਸ਼ਨ ਹੈਗਾ, ਜੇ ਉਹਨਾਂ ਦੀ ਕਮੀਆਂ ਨੂੰ ਦੂਰ ਕਰਕੇ ਉਹ ਉਹਨੂੰ ਗੱਭਣ ਹੋਣ ਦੇ ਚਾਂਸਸ ਨੂੰ ਵਧਾ ਦਿੰਦਾ ਹੈਗਾ।
ਠੀਕ ਹੈ। ਤੇ ਮਤਲਬ ਜਿਹੜਾ ਵੀ ਇਹ ਤੁਸੀਂ ਇਹ ਜਿਹੜਾ ਇਹ ਆਪਣਾ ਹੈਗਾ ਪ੍ਰੋਡਕਟ ਹੈਗਾ, ਇਹ ਕਿਹੜੇ ਕਿਹੜੇ ਜਾਨਵਰ ਨੂੰ ਪਾ ਸਕਦੇ ਆ?
ਇਹ ਗਾਵਾਂ ਮੱਝਾਂ ਨੂੰ ਜਿਹੜੀ ਵੀ ਪ੍ਰੋਬਲਮ ਆ ਰਹੀ ਹੈਗੀ, ਉਹਨਾਂ ਨੂੰ ਸਭਨਾਂ ਨੂੰ ਪਾ ਸਕਦੇ।
ਠੀਕ ਹੈ, ਮਤਲਬ ਕੱਲਾ ਇਹ ਹੈਗਾਗਾ ਗੱਭਣ ਵਾਸਤੇ, ਜਿਹੜੀ ਗੱਭਣ ਠਰਾਉਣ।
ਹਾਂ, ਗੱਭਣ ਇਹ ਸਪੈਸੀਫਿਕ ਹੈਗਾ, ਜਿਹੜਾ ਵੀ ਪਸ਼ੂ ਗੱਭਣ ਨਹੀਂ ਹੋ ਰਿਹਾ ਉਹਦੇ ਲਈ ਸਪੈਸੀਫਿਕ ਹੈਗਾ।
ਠੀਕ ਹੈ।
ਇਹ ਮਿਨਰਲ ਮਿਕਸਚਰ ਤੋਂ ਉੱਤੇ ਦੀ ਚੀਜ਼ ਹੈਗੀ।
ਠੀਕ ਹੈ। ਤੇ ਮਤਲਬ ਤੁਸੀਂ ਇਹਦਾ ਰਿਜ਼ਲਟ ਕਿੱਥੇ ਕਿੰਨਾ ਕਿੰਨਾ ਰਿਜ਼ਲਟ ਤੁਸੀਂ ਮਤਲਬ ਕਿਸਾਨਾਂ ਤੋਂ ਸੁਣਦੇ ਹੋਗੇ?
ਅਗਰ ਦਸ ਰਿਪੀਟਰ ਨੇ, ਅਗਰ ਦਸ ਰਿਪੀਟਰ ਦੇ ਅੰਦਰ ਇਹ ਦਿਲਵਾਇਆ ਜਾਣਾ ਹੈਗਾ ਤੇ ਸੱਤ ਅੱਠ ਗੱਭਣ ਹੋ ਜਾਣੀ ਹੈਗੀ।
ਹੂੰ ਠੀਕ ਹੈ, ਮਤਲਬ ਤੁਸੀਂ ਗਾਰੰਟੀ ਨਾਲ ਕਹਿੰਦੇ ਹੋਗੇ।
ਹਾਂਜੀ, ਐ ਪਸ਼ੂ ਦੇ ਅੰਦਰ ਇਨਫੈਕਸ਼ਨ ਨਹੀਂ ਹੋਣਾ ਚਾਹੀਦਾ। ਇਨਫੈਕਸ਼ਨ ਰਹਿ ਜਾਂਦਾ, ਡਾਕਟਰ ਉਹਦਾ ਇਲਾਜ ਕਰੂਗਾ। ਤਾਂ ਕਰਕੇ ਔਰ ਤੁਸੀਂ ਇਹਨਾਂ ਨੂੰ ਚਾਲੂ ਰੱਖਣਾ ਹੈਗਾ, ਸੱਠ ਦਿਨ ਦੇ- ਖਿਲਾਣਾ ਹੈਗਾ।
ਠੀਕ ਹੈ। ਠੀਕ ਹੈ, ਤਿੰਨ ਕਿਲੋ ਪਾਉਣਾ ਹੈਗਾ।
ਤਿੰਨ ਕਿਲੋ ਕਮ ਤੋਂ।
ਠੀਕ ਹੈ, ਤੇ ਇਹਦਾ ਪ੍ਰਾਈਸ ਵਗੈਰਾ ਕੀ ਹੈਗਾ?
ਪ੍ਰਾਈਸ ਹੈਗਾ ਇਹਦਾ ਚਾਰ ਸੌ ਪਚਾਨਵੇਂ ਰੁਪਏ ਐਮ ਆਰ ਪੀ ਹੈਗਾ। ਇਹ ਸਾਢੇ ਚਾਰ ਸੌ ਰੁਪਏ ਦਾ।
ਠੀਕ ਹੈ।
ਤੁਸੀਂ ਕਿੱਥੇ ਨਹੀਂ ਜਾਣਾ।
ਠੀਕ ਹੈ।
ਇਹ ਨੰਬਰ ਹੈਗਾ, ਨੰਬਰ ਤੇ ਕਾਲ ਕਰਿਓ।
ਠੀਕ ਹੈ। ਠੀਕ ਹੈ।
ਕੰਪਨੀ ਫ੍ਰੀ ਹੋਮ ਡਿਲੀਵਰੀ ਦੇ ਰਹੀ ਹੈਗੀ।
ਠੀਕ ਹੈ।
ਤਾਂ ਤੁਸੀਂ ਤੁਸੀਂ ਨੂੰ ਘਰੇ ਹੀ ਮਿਲ ਜਾਣਾ ਹੈਗਾ।
ਠੀਕ ਹੈ।
ਕੋਰੀਅਰ ਕੰਪਨੀ ਕੋਰੀਅਰ ਜੋ ਕਰਵਾ ਰਹੀ ਹੈਗੀ, ਉਹ ਫ੍ਰੀ ਹੋਮ ਡਿਲੀਵਰੀ ਦੇ ਰਹੀ ਹੈਗੀ।
ਠੀਕ ਹੈ। ਠੀਕ ਹੈ, ਤੇ ਜੇ ਕਿਸੇ ਨੇ ਮਤਲਬ ਤਿੰਨ ਪੈਕਟ ਇਕੱਠੇ ਮੰਗਵਾਉਣ ਨੂੰ ਕੀ ਡਿਸਕਾਊਂਟ ਦਿਓਗੇ ਤੁਸੀਂ?
ਔਰ ਡਿਸਕਾਊਂਟ ਹੈਗਾ, ਕੰਪਨੀ ਦਾ ਇਹਦਾ ਪ੍ਰੋਡਕਟ ਦਾ ਐਮ ਆਰ ਪੀ ਜਿਹੜਾ ਹੈਗਾ ਉਹ ਚਾਰ ਸੌ ਪਚਾਨਵੇਂ ਹੈਗਾ, ਮਗਰ ਫਾਰਮਰ ਨੂੰ ਉਹ ਚਾਰ ਸੌ ਪੰਜਾਹ ਦਾ ਮਿਲੇਗਾ।
ਹੂੰ ਠੀਕ ਹੈ।
ਤੇ ਪੰਤਾਲੀ ਰੁਪਏ ਦਾ ਜਿਹੜਾ ਹੈ ਉਹਨੂੰ ਡਿਸਕਾਊਂਟ।
ਵਿਦ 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 ਡਿਲੀਵਰੀ ਦਿਓਗੇ?
हाँ, फ्री डिलीवरी, इसी के पे डिलीवरी का कोई चार्जेस नहीं लगेगा।
ਠੀਕ ਹੈ।
तीन पैकेट की कॉस्ट हैगी तेरह सौ पचास रुपये, सिर्फ उसमें तेरह सौ पचास रुपये ही पे करने हैं।
ਠੀਕ ਹੈ। ਠੀਕ ਹੈ। ਡਾਕਟਰ ਸਾਹਿਬ, ਜਿਹੜੇ ਕਿਸਾਨ ਨੇ ਆਪ ਤੁਹਾਡੇ ਤੇ ਕਿਵੇਂ ਭਰੋਸਾ ਕਰਨ ਵੀ ਇਹ ਪ੍ਰੋਡਕਟ ਨਾਲ ਆਪਣੇ ਪਸ਼ੂ?
हाँ जी। ਭਰੋਸਾ ਤਾਂ ਦੇਖੋ, ਜਿਹੜਾ ਅੱਜ ਰਿਪੀਟਰ ਹੈਗਾ ਉਹਦਾ ਕੱਲ ਵੀ ਰਿਪੀਟਰ ਹੋਣਾ।
ਹੂੰ
ਉਹਨਾਂ ਨੂੰ ਕੁਝ ਦੇਵਾਂਗੇ ਨਹੀਂ। जब तक आप किसी भी चीज़ को इस्तेमाल नहीं करोगे, तब तक आप उसके रिजल्ट के बारे में कुछ कह नहीं सकते।
ਠੀਕ ਹੈ।
ਇੱਕ ਪਸ਼ੂ ਅਗਰ ਇੱਕੀ ਦਿਨ ਦਾ ਸਾਈਕਲ ਹੁੰਦਾ ਹੈਗਾ, ਜਿਹੜਾ ਪਸ਼ੂ ਇੱਕੀ ਦਿਨ ਦੁਬਾਰਾ ਫਿਰ ਜਾਂਦਾ ਹੈਗਾ, ਤਾਂ ਇੱਕੀ ਦਿਨ ਦੀ ਜਿਹੜੀ ਕੋਸਟ ਆਉਂਦੀ ਹੈਗੀ, ਉਹ ਦਸ ਤੋਂ ਬਾਰਾਂ ਹਜ਼ਾਰ ਆਉਂਦੀ ਹੈਗੀ। ਤਾਂ ਉਹ ਲੋਸ ਤੋਂ ਫਾਰਮਰ ਦਾ ਹੋ ਹੀ ਰਿਹਾ ਹੈਗਾ। ਤੇ ਪੱਠੇ ਪਾ ਰਿਹਾ ਹੈਗਾ, ਪੱਠੇ ਵੀ ਖੇਤ ਦੇ ਅੰਦਰ ਉਹਦੀ ਮਿਹਨਤ ਹੈਗੀ, ਚਾਰ ਅ, ਉਹਦੇ ਬੀਜ ਲੱਗਦਾ ਹੈਗਾ, ਸਾਰੀ ਚੀਜ਼ਾਂ ਦੀ ਅਗਰ ਵੈਲਿਊ ਲਗਾਈਏ ਦਸ ਤੋਂ ਬਾਰਾਂ ਹਜ਼ਾਰ ਰੁਪਏ ਪੈਂਦੀ ਹੈ, ਤਾਂ ਉਹਦਾ ਲੋਸ ਤਾਂ ਵੈ- ਵੈਸੇ ਵੀ ਹੋ ਰਿਹਾ ਹੈਗਾ।
ਠੀਕ ਹੈ। ਇਹ ਮਤਲਬ ਜਿਹੜਾ ਤੁਹਾਡਾ ਪ੍ਰੋਡਕਟ ਹੈ ਬੀ ਹੈਲਥ ਕੰਸੀਵਰ।
तो ਵੀ ਹੈਲਥ ਕੰਸੀਵਰ।
ਠੀਕ ਹੈ। ਤੇ ਇਹੀ ਕੱਲਾ ਤੁਸੀਂ ਮਤਲਬ ਜੋ ਪਸ਼ੂ ਦਾ ਹੀਟ ਵਿੱਚ ਨਾ ਆਉਣਾ, ਬੱਚੇਦਾਨੀ ਦਾ ਛੋਟਾ ਹੋਣਾ ਤੇ ਪਸ਼ੂ ਦਾ ਘੱਟ ਹੀਟ ਚ ਆਉਣਾ, ਲਗਾਤਾਰ ਹੀਟ ਚ ਰਹਿਣਾ, ਪਸ਼ੂ ਦੇ ਬਾਰ-ਬਾਰ ਫਿਰਨਾ, ਉਹਦਾ ਮਤਲਬ ਤੁਸੀਂ ਇਹ ਸੋਲੂਸ਼ਨ ਕਹਿੰਦੇ ਹੋ ਵੀ ਇਹਦਾ ਨਾ ਪੂਰੇ ਤਰੰਗੀ ਤਰ੍ਹਾਂ।
ਹਾਂਜੀ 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 ਉਹਦਾ ਸੋਲੂਸ਼ਨ ਹੈਗਾ। ਇਹਦੇ ਰਿਜ਼ਲਟ ਜਿਹੜੇ ਹੈਗੇ ਬਹੁਤ ਵਧੀਆ ਆ ਰਹੇ ਹਨ।
ਠੀਕ ਹੈ ਜੀ।
ਜਿਹੜੇ ਯੂਜ਼ ਕਰ ਰਹੇ ਹੈਗੇ, ਉਹਨਾਂ ਦੇ ਮੈਂ ਨੰਬਰ ਦੇ ਸਕਦਾ ਹੈਗਾ, ਅ, ਉਹਦਾ ਫੀਡਬੈਕ ਸੁਣਾ ਸਕਦਾ ਹੈਗਾ।
ਹੂੰ ਠੀਕ ਹੈ।
ਤੇ ਰਿਜ਼ਲਟ ਜਿਹੜੇ ਹੈਗੇ ਬੜੇ ਚੰਗੇ ਰਿਜ਼ਲਟ ਆ ਰਹੇ।
ਠੀਕ ਹੈ, ਤੇ ਕੋਈ ਇਕੱਲਾ ਇਹੀ ਪ੍ਰੋਡਕਟ ਹੈ ਤੁਹਾਡੇ?
ਕੰਪਨੀ ਦੇ ਪ੍ਰੋਡਕਟ ਹੋਰ ਵੀ ਆਉਂਦੇ ਹੈਗੇ, ਪਰ ਮਗਰ ਸਭ ਤੋਂ ਵੱਡੀ ਜੋ ਜਿਹੜੀ ਪ੍ਰੋਬਲਮ ਹੈਗੀ ਇੰਡੀਆ ਦੇ ਵਿੱਚ ਇਹ ਚੱਲ ਰਹੀ ਹੈਗੀ, ਤੋ ਉਹਦਾ ਸੋਲੂਸ਼ਨ ਲੈ ਕੇ ਆਏ ਹਾਂ।
ਠੀਕ ਹੈ। ਹੂੰ
ਔਰ ਪ੍ਰੋਡਕਟ ਵੀ ਹੈਗੇ, ਮਗਰ ਅੱਜ ਗੱਲ ਵੀ ਹੈਲਥ ਕੰਸੀਵਰ ਦੀ ਕਰਾਂਗੇ।
ਠੀਕ ਹੈ। ਠੀਕ ਹੈ। ਤੇ ਜਿਹੜੀਆਂ ਇਹ ਸਮੱਸਿਆ ਨੇ ਵੇ, ਤੁਸੀਂ ਇਹ ਮੰਨਦੇ ਹੋ ਵੀ ਆਪਾਂ ਸੱਠ ਦਿਨਾਂ ਦੇ ਵਿੱਚ ਤੁਸੀਂ ਇਹ ਕਲੀਅਰ ਕਰ ਦੋਗੇ ਸਾਰੀਆਂ?
ਹਾਂਜੀ ਹਾਂ, ਸੱਤ ਤੋਂ ਅੱਠ, ਅ, ਅਗਰ ਹਮ ਦਸ ਰਿਪੀਟਰ ਨੂੰ ਦੇ ਰਹੇ ਹੈਗੇ ਤਾਂ ਸੱਤ ਤੇ ਅੱਠ ਉਹਦੀ ਗੱਭਣ ਹੋ ਜਾਣਗੇ।
ਠੀਕ ਹੈ। ਠੀਕ ਹੈ, ਤੇ ਤੁਸੀਂ ਮਾੜਾ ਜਿਹਾ ਆਪਣਾ ਨੰਬਰ ਬੋਲ ਦਿਓ ਇੱਕ।
ਇਹ ਨੰਬਰ ਹੈਗਾ, ਇਹ ਨੰਬਰ ਲਿਖਿਆ ਹੈਗਾ।
ਠੀਕ ਹੈ ਜੀ।
ਸੱਤਰ ਅੱਠ ਸੌ ਸਤਾਈ ਦਸ ਚਾਰ ਸੌ, ਸੱਤਰ ਅੱਠ ਸੌ ਸਤਾਈ ਉਨਤਾਲੀ ਚਾਰ ਸੌ, ਇਹ ਨੰਬਰ ਹੈਗਾ।
ਠੀਕ ਹੈ। ਠੀਕ ਹੈ।
ਤੁਸੀਂ ਕਾਲ ਕਰਿਓ।
ਠੀਕ ਹੈ।
ਇੰਡੀਆ ਦੇ ਕਿਸੇ ਵੀ ਪਾਸੇ ਬੈਠੇ ਹੋਣੇ, ਤੁਹਾਨੂੰ ਫ੍ਰੀ ਹੋਮ ਡਿਲੀਵਰੀ ਮਿਲ ਜਾਣੀ ਹੈ।
ਠੀਕ ਹੈ। ਲਓ ਜੀ ਕਿਸਾਨ ਭਰਾਵੋ, ਜੋ ਅੱਜ ਕੱਲ ਮੱਝਾਂ ਜ਼ਿਆਦਾਤਰ ਜਿਨ੍ਹਾਂ ਦਾ ਜ਼ਿਆਦਾ ਹੀਟ 'ਚ ਰਹਿਣਾ, ਗੱਭਣ ਨਾ ਠਹਿਰਨਾ, ਉਹ ਇਹ ਬੀ ਹੈਲਥ ਕਨਸੀਵਰ ਵਰਤ ਕੇ ਦੇਖ ਸਕਦੇ ਹੋ ਤੁਸੀਂ। ਇੱਕ ਕਿਲੋ, ਦੋ ਕਿਲੋ ਪਹਿਲਾਂ ਘੱਟ ਜੂਸ ਮੰਗਵਾ ਕੇ ਦੇਖ ਸਕਦੇ ਹੋ। ਆਪਾਂ ਵਰਤਾਂਗੇ, ਰਿਜ਼ਲਟ ਪਤਾ ਲੱਗੂ ਤਾਂ ਅੱਗੇ ਤੁਸੀਂ ਜੇ ਰਿਜ਼ਲਟ ਆਊਗਾ ਨਾ, ਆਪਾਂ ਅੱਗੇ ਵਰਤ ਠੀਕ ਹੈ, ਫਿਰ ਅੱਗੇ ਵਰਤਾਂਗੇ ਤੇ ਆਪਾਂ।
ਰਿਜ਼ਲਟ ਆਊਗਾ, ਆਊਗਾ। ਇਹ ਹਰਿਆਣਾ ਦੇ ਵਿੱਚ ਲਾਂਚ ਹੈਗੀ ਕੰਪਨੀ, ਪਟਿਆਲਾ, ਨਾਭਾ ਵੀ ਅਵੇਲੇਬਲ ਹੈਗਾ।
ਹੂੰ ਠੀਕ ਹੈ।
ਤੁਸੀਂ ਮੈਡੀਕਲ ਸਟੋਰ ਤੋਂ ਲੈ ਸਕਦੇ ਹੈਗੇ, ਮਗਰ ਪੰਜਾਬ ਦੇ ਜਿਹੜੇ ਦੂਜੇ ਏਰੀਆ ਨੇ, ਉੱਥੇ ਕੰਪਨੀ ਫ੍ਰੀ ਹੋਮ ਡਿਲੀਵਰੀ ਦੇ ਰਹੀ ਹੈਗੀ।
ਠੀਕ ਹੈ। ਠੀਕ ਹੈ।
ਤੁਸੀਂ ਫੋਨ ਕਰੋ, ਤੁਹਾਡੇ ਘਰ ਪਹੁੰਚ ਜਾਣਾ ਹੈ।
ਠੀਕ ਠੀਕ ਹੈ। ਲਓ ਜੀ ਭਰਾਵੋ, ਆਪਾਂ ਪਹੁੰਚੇ ਸੀਗੇ ਚੜਿੱਕ ਮੰਡੀ, ਮੋਗਾ ਜ਼ਿਲ੍ਹਾ।
ਧੰਨਵਾਦ।